ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਦੇ ਉੱਤੇ। ਅੱਜ ਤੁਹਾਡੇ ਲਈ ਰਾਖੀ ਦਾ ਸੈਕਿੰਡ ਵੀਡੀਓ ਲੈ ਕੇ ਆਏ ਆ। ਆਫਰ ਦੇ ਵਿੱਚ ਜਿਹੜੇ ਰਹਿਣ ਵਾਲੇ ਪ੍ਰਾਈਸ ਆ, ਬਹੁਤ ਹੀ ਸੋਹਣੇ ਸੂਟਸ ਆ, ਜਿਨ੍ਹਾਂ ਦੇ ਪ੍ਰਾਈਸ ਪੰਦਰਾਂ ਸੌ, ਚੌਦਾਂ ਸੌ, ਸੋਲਾਂ ਸੌ ਸੀਗੇ ਜੀ। ਪਿਓਰ ਕਾਟਨ ਦੇ ਸੂਟਸ ਐਂਡ ਪ੍ਰਿੰਟ ਬਿਲਕੁਲ ਨਿਊ, ਪ੍ਰਿੰਟ ਨਹੀਂ ਹੈ ਪਹਿਲਾਂ ਵਾਲੇ, ਪ੍ਰਿੰਟ ਬਿਲਕੁਲ ਨਵੇਂ ਲੇਟੈਸਟ ਆਏ ਨੇ। ਪਿਓਰ ਕਾਟਨ ਦਾ ਫੈਬਰਿਕ ਰਹਿਣ ਵਾਲਾ ਹੈ, ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ। ਪ੍ਰਿੰਟ ਬਹੁਤ ਹੀ ਪਿਆਰੇ ਨੇ, ਬਹੁਤ ਹੀ ਸੋਹਣੇ। ਦੇਖੋ ਕਿੰਨੇ ਸਰਦਾਰੀ ਪ੍ਰਿੰਟ ਨੇ ਜੀ, ਦੇਖੋ ਬਿਲਕੁਲ ਪਿਆਰੇ ਪਿਆਰੇ ਇਹ ਸਾਰੇ ਪ੍ਰਿੰਟ ਰਹਿਣ ਵਾਲੇ ਨੇ, ਬਹੁਤ ਸੋਹਣੇ, ਬਹੁਤ ਹੀ ਐਲੀਗੈਂਟ ਪੀਸਿਸ ਨੇ, ਸੁਪਰ ਡਿਜ਼ਾਈਨ ਹੈ, ਬਹੁਤ ਪਿਆਰੇ ਪਿਆਰੇ। ਇਹਨਾਂ ਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਕਸਟਮਾਈਜ਼ ਕਰ ਸਕਦੇ ਹੋ, ਉੱਪਰ ਲੇਸਿਸ ਲਗਵਾ ਸਕਦੇ ਹੈਗੇ ਹੋ, ਉੱਪਰ ਵਰਕ ਕਰਵਾ ਸਕਦੇ ਹੋ, ਕੱਟ ਵਰਕ ਕਰਵਾ ਸਕਦੇ ਹੋ, ਸਕੈਲਪਿੰਗ ਕਰਵਾ ਸਕਦੇ ਹੈਗੇ ਹੋ, ਕਿਸੇ ਵੀ ਤਰੀਕਾ ਤਰੀਕੇ ਨਾਲ ਡਿਜ਼ਾਈਨ ਕਰਵਾ ਸਕਦੇ ਹੋ, ਸਲਵਾਰ ਸੂਟ ਬਣਾ ਸਕਦੇ ਹੋ, ਪਲਾਜ਼ੋ ਸੂਟ ਬਣਵਾ ਸਕਦੇ ਹੋ। ਕਿਸੇ ਵੀ ਤਰੀਕੇ ਨਾਲ ਤੁਸੀਂ ਇਹਨਾਂ ਸੂਟਸ ਨੂੰ ਕਸਟਮਾਈਜ਼ ਕਰਵਾ ਸਕਦੇ ਹੈਗੇ। ਇਹਦੇ ਵਿੱਚ ਕਲਰ ਆਪਸ਼ਨਸ ਕਾਫੀ ਹੈ, ਮੈਂ ਤੁਹਾਨੂੰ ਦਿਖਾ ਰਹੀ ਹਾਂ। ਦੇਖੋ ਜੀ, ਇਹ ਕਿੰਨਾ ਸੋਹਣਾ ਪ੍ਰਿੰਟ ਹੈ, ਇਹ ਬਿਲਕੁਲ ਡਿਫਰੈਂਟ ਪ੍ਰਿੰਟ ਹੈ, ਇਹ ਵੀ ਫਲਾਵਰਸ ਦੇ ਨਾਲ ਜਿਗ ਜੈਗ ਸਲਵਾਰ। ਇਹ ਦੇਖੋ ਛੋਟੀ ਬੁੱਟੀ ਵਾਲਾ ਹੈਗਾ, ਮੇਰੀ ਡੀਅਰ ਆਂਟੀਜ਼ ਦੇ ਲਈ ਇਹ ਵਾਲੇ ਪ੍ਰਿੰਟ ਹੈ, ਉਹਨਾਂ ਦੀ ਰਿਕੁਆਇਰਡ ਸੀਗੀ। ਇੱਕ ਆਂਟੀ ਕਹਿੰਦੇ, ਪੁੱਤ ਸਾਡੇ ਲਈ ਵੀ ਸੋਹਣੇ ਸੋਹਣੇ ਪ੍ਰਿੰਟ ਦਿਖਾ ਦਿਆ ਕਰ, ਨਿੱਕੀ ਬੂਟੀ ਵਾਲੇ, ਚਮਕੀਲੇ ਚਮਕੀਲੇ ਦਿਖਾਉਂਦੀ ਰਹਿੰਦੀ ਆ। ਸੋ ਅੱਜ ਦੇਖੋ ਬਿਲਕੁਲ ਨਿੱਕੀ ਬੂਟੀ ਵਾਲੇ ਸੂਟ ਆ, ਬਹੁਤ ਪਿਆਰੇ ਪਿਆਰੇ ਕਲਰ ਹੈ। ਦੇਖੋ ਕਿੰਨੇ ਸੋਹਣੇ ਸਰਦਾਰੀ ਸ਼ੇਡਸ ਹੈ। ਇਹ ਵੀ ਬਹੁਤ ਹੀ ਸੋਹਣਾ ਪੀਸ ਹੈ। ਤੁਸੀਂ ਇਹਨਾਂ ਨੂੰ ਨਾ ਲੇਸਿਸ ਲਗਾ ਕੇ, ਡਿਜ਼ਾਈਨਿੰਗ ਦੇ ਕੇ ਇਹੀ ਸੂਟ ਬਹੁਤ ਸੋਹਣੇ ਬਣਾ ਸਕਦੇ ਹੈਗੇ ਹੋ। ਨਾਲ ਤੁਸੀਂ ਦੁਪੱਟੇ ਰੈਡੀ ਕਰਕੇ, ਜਿਵੇਂ ਸ਼ਰਟ ਹੈ, ਸ਼ਰਟ ਦੀ ਪੱਟੀ ਲਗਵਾ ਕੇ ਦੁਪੱਟੇ ਨੂੰ ਫਿਨਿਸ਼ ਕਰ ਸਕਦੇ ਹੈਗੇ ਹੋ। ਠੀਕ ਹੈ ਜੀ, ਬਹੁਤ ਹੀ ਪਿਆਰੀ ਕਲੈਕਸ਼ਨ ਰੈਡੀ ਹੋਏਗੀ। ਜਿਨ੍ਹਾਂ ਨੇ ਵੀ ਇਹਨਾਂ 'ਚੋਂ ਕੋਈ ਵੀ ਸੂਟ ਲੈਣਾ ਹੈਗਾ, ਉਹਦਾ ਸਕਰੀਨਸ਼ਾਟ ਲੈ ਕੇ ਮੇਰਾ ਜੋ ਨੰਬਰ ਸਕਰੀਨ 'ਤੇ ਦਿੱਤਾ ਹੋਇਆ, ਉਹਦੇ 'ਤੇ WhatsApp ਕਰਕੇ ਤੁਸੀਂ ਇਹ ਸੂਟਸ ਆਰਡਰ ਕਰਵਾ ਸਕਦੇ ਹੈਗੇ ਹੋ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈ, ਤੁਸੀਂ ਕਿਤੇ ਵੀ ਬੈਠ ਕੇ ਆਰਡਰ ਕਰ ਸਕਦੇ ਹੋ, ਪਿੰਡਾਂ 'ਚ ਵੀ ਮੰਗਵਾ ਸਕਦੇ ਹੋ, ਆਪਣੇ ਡਾਕ ਘਰ ਵੀ ਮੰਗਵਾ ਸਕਦੇ ਹੋ, ਕਿਸੇ ਆਫਿਸ 'ਚ, ਬੈਂਕ 'ਚ, ਕਿਤੇ ਵੀ ਮੰਗਵਾਉਣਾ ਹੋਵੇ ਮੰਗਵਾ ਸਕਦੇ ਹੋ, ਸੂਟ ਤੁਹਾਡੇ ਤੱਕ ਪਹੁੰਚਾ ਦਿੱਤਾ ਜਾਵੇਗਾ। ਅਤੇ ਜਿਹੜੀ ਗੱਲ ਰਹੀ ਇਹਦੀ ਪੇਮੈਂਟ ਦੀ, ਉਹ ਐਡਵਾਂਸ 'ਚ ਹੁੰਦੀ ਹੈ ਜੀ, ਐਡਵਾਂਸ 'ਚ ਪੇਮੈਂਟ ਹੁੰਦੀ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ। ਮਤਲਬ ਪੇਮੈਂਟ ਪਹਿਲਾਂ ਕੀਤੀ ਜਾਂਦੀ ਹੈਗੀ ਆ, ਤਾਂ ਪਹਿਲਾਂ ਪੇਮੈਂਟ ਕਰਨੀ ਪੈਂਦੀ ਆ, ਐਡਰੈਸ ਸੈਂਡ ਕਰਨਾ ਪੈਂਦਾ, ਫਿਰ ਸੂਟ ਤੁਹਾਡੇ ਤੱਕ, ਤੁਹਾਡੇ ਐਡਰੈਸ ਤੱਕ ਪਹੁੰਚਾ ਦਿੱਤਾ ਜਾਂਦਾ ਹੈਗਾ। ਅਤੇ ਤੁਹਾਨੂੰ ਟਰੈਕਿੰਗ ਦਿੱਤੀ ਜਾਂਦੀ ਹੈਗੀ ਆ। ਬੁਕਿੰਗ ਤੋਂ ਬਾਅਦ ਥ੍ਰੀ ਡੇਜ਼ ਦੇ ਬਾਅਦ ਤੁਸੀਂ ਆਪਣਾ ਕੋਰੀਅਰ ਟਰੈਕ ਕਰ ਸਕਦੇ ਹੈਗੇ ਹੋ ਵੀ ਤੁਹਾਡਾ ਜੋ ਕੋਰੀਅਰ ਹੈ, ਸੂਟ ਹੈ, ਕਿੱਥੇ ਪਹੁੰਚ ਰਿਹਾ ਹੈਗਾ। ਸੈਵਨ ਡੇਜ਼ ਦੇ ਵਿੱਚ ਸੂਟ ਤੁਹਾਡੇ ਤੱਕ ਪਹੁੰਚ ਜਾਂਦਾ, ਅਗਰ ਵਿੱਚ ਸੈਟਰਡੇ ਸੰਡੇ ਨਹੀਂ ਆਉਂਦਾ ਤਾਂ। ਸੋ ਜਿਨ੍ਹਾਂ ਨੇ ਵੀ ਔਡਰ ਕਰਨਾ, ਜਲਦੀ ਕਰ ਸਕਦੇ ਹੋ, ਆਫਰ ਬਹੁਤ ਵਧੀਆ, ਲਿਮਟਿਡ ਸਟਾਕ ਹੈ। Thank you.